ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ, ADDA ammonangal ਬਟਾਲਾ ਰੋਡ, ਜ਼ਿਲ੍ਹਾ ਗੁਰਦਾਸਪੁਰ ਤੋਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਬਹੁਤ ਸੋਹਣੀ ਸੂਟਾਂ ਦੀ ਕਲੈਕਸ਼ਨ। ਕਲੈਕਸ਼ਨ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੀ ਵੀਡੀਓ ਨੂੰ ਆਪਣੇ ਸਟੇਟਸ ਤੇ ਲਗਾਉਣਗੇ, ਆਪਣੇ WhatsApp status ਤੇ ਤੇ ਆਪਣੀ ਇੰਸਟਾ ਸਟੋਰੀ ਤੇ ਲਗਾਉਣਗੇ, ਉਹਨਾਂ ਨੂੰ ਮਿਲੇਗਾ ਇੱਕ ਸੂਟ ਦਾ ਗਿਫਟ। ਸ਼ੇਅਰ ਕਰਕੇ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰੋਗੇ, ਫਿਰ ਹੀ ਸਾਨੂੰ ਪਤਾ ਲੱਗੇਗਾ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰ ਰਹੇ ਹੋ, ਫਿਰ ਹੀ ਮਿਲੇਗਾ ਤੁਹਾਨੂੰ ਗਿਫਟ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ ਔਰ ਵੀਡੀਓ ਦੀ ਟਾਈਮਿੰਗ ਰਾਤ 8 ਵਜੇ ਹੋਏਗੀ, ਸਵੇਰੇ 10 ਤੋਂ 12 ਵਜੇ ਹੋਏਗੀ। ਤੇ ਅੱਜ ਦੀ ਕਲੈਕਸ਼ਨ ਬਹੁਤ ਪਿਆਰੀ ਹੈ। ਚਲੋ ਦੇਖਦੇ ਹਾਂ ਅੱਜ ਦੀ ਕਲੈਕਸ਼ਨ। ਲਓ ਜੀ, ਪਹਿਲਾ ਹੀ ਸੂਟ ਆ ਗਿਆ, ਇੰਨਾ ਪਿਆਰਾ ਕਲਰ ਤੇ ਇੰਨਾ ਪਿਆਰਾ design, pure cambric cotton, pure ਮਲ ਕਾਟਨ। ਹੈਲੋ ਜੀ, ਪਿਓਰ ਕਾਟਨ ਦਾ ਸੂਟ ਆ ਗਿਆ। ਹੈਲੋ ਜੀ, ਠੀਕ ਹੈ। ਨੀਚੇ ਵੀ ਆਏਗਾ ਇਸ ਤਰ੍ਹਾਂ ਵਰਕ ਆਏਗਾ ਉੱਪਰ, ਠੀਕ ਹੈ। ਤੇ ਸਾਰੇ ਸੂਟ ਦੇ ਵਿੱਚ ਵੀ ਸਾਰੇ ਦੇ ਇਸੇ ਤਰ੍ਹਾਂ ਹੀ ਵਰਕ ਆਏਗਾ, ਸਤਾਰੇ ਦਾ ਵਰਕ ਆਏਗਾ ਤੇ ਇਸ ਤਰ੍ਹਾਂ ਉੱਪਰ ਹਨਾ ਫਲਾਵਰ ਨੂੰ ਹਾਈਲਾਈਟ ਕੀਤਾ ਹੋਇਆ। ਕਲਰ ਬਹੁਤ ਸੋਹਣਾ ਮਹਿੰਦੀ ਗ੍ਰੀਨ ਜਿਹਾ ਕਲਰ ਆ ਗਿਆ ਤੇ ਨਾਲ ਆਏਗੀ ਬਾਟਮ। ਲੰਬਾਈ ਤੁਸੀਂ ਦੇਖ ਸਕਦੇ ਜੀ, ਇੰਨੀ ਕੁ ਬਣੇਗੀ, 2.25 ਮੀਟਰ ਦੀ ਕੱਟ ਹੋਏਗੀ, ਮੈਨੂੰ ਲੱਗਦਾ 2.25, 2.5 ਦੀ ਹੈਗੀ ਆ, ਠੀਕ ਹੈ। ਇੰਨੀ ਲੈਂਥ ਬਣ ਜਾਏਗੀ, ਠੀਕ ਹੈ। ਸਾਰਾ ਕੁਝ ਆਈਡੀਆ ਲੱਗ ਜਾਏਗਾ ਤੁਹਾਨੂੰ। ਇਹ ਆਏਗੀ ਬਾਟਮ ਨਾਲ, ਪਿਓਰ ਕਾਟਨ ਦਾ ਸੂਟ ਹੋਏਗਾ। ਹੈਲੋ ਹੈਲੋ, ਤੇ ਦੁਪੱਟਾ ਚੈੱਕ ਕਰੋ ਨਾਲ, ਇੰਨਾ ਸੋਹਣਾ ਪਿਓਰ ਮਲ ਕਾਟਨ ਦਾ ਕੂਲਾ ਦੁਪੱਟਾ ਆਏਗਾ, ਠੀਕ ਹੈ ਜੀ। ਹੈਲੋ, ਇਹ ਆ ਗਿਆ ਨਾਲ ਦੁਪੱਟਾ, ਪਿਓਰ ਮਲ ਕਾਟਨ, ਬਿਲਕੁਲ Soft, ਠੀਕ ਹੈ ਜੀ। ਹੈਲੋ, ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਪਹਿਲਾ ਕਲਰ ਆ ਗਿਆ ਇਹ ਵਾਲਾ, ਠੀਕ ਹੈ ਜੀ। ਇੰਨੀ ਇਹਦੀ ਲੈਂਥ ਬਣੇਗੀ, ਇਹ ਤੁਸੀਂ ਦੇਖ ਸਕਦੇ ਜੀ, ਠੀਕ ਹੈ। ਇੰਨੀ ਲੈਂਥ ਬਣੇਗੀ ਇਹਦੀ, ਓਕੇ। ਬਹੁਤ ਸੋਹਣਾ ਜਿਹਾ ਸੂਟ ਆ, ਬਹੁਤ Soft ਸੂਟ ਆ। ਤੇ ਇਹ ਸੂਟ ਦਾ ਪ੍ਰਾਈਸ ਲੱਗੇਗਾ ਜੀ, ਕਿੰਨਾ ਲੱਗੇਗਾ? 600, 600 ਰੁਪਇਆ ਸੂਟ ਦਾ ਪ੍ਰਾਈਸ ਲੱਗੇਗਾ, ਠੀਕ ਹੈ। 600 ਰੁਪਇਆ ਸੂਟ ਦਾ ਪ੍ਰਾਈਸ ਲੱਗੇਗਾ ਤੇ ਦੋ ਸੂਟ ਲਓਗੇ ਤੇ 50 ਰੁਪੀਸ ਲੈਸ ਹੋ ਜਾਏਗੀ। ਇਸੇ ਵੀਡੀਓ ਚੋਂ ਦੋ ਸੂਟ ਲਓਗੇ ਤੇ 50 ਰੁਪੀਸ ਲੈਸ ਹੋ ਜਾਏਗੀ, ਠੀਕ ਹੈ ਜੀ। ਅਗਲਾ ਕਲਰ ਚੈੱਕ ਕਰ ਲਓ।
ਬਹੁਤ ਸੋਹਣਾ ਕਲਰ ਆ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਕੇ ਸੋਹਣੇ ਆ। ਸਟਾਕ ਲਿਮਟਿਡ ਆ, ਸਿੰਗਲ ਸਿੰਗਲ ਪੀਸ ਆ, ਇਸ ਕਰਕੇ ਇੱਕ ਇੱਕ ਜਾਣੇ ਨੂੰ ਮਿਲੇਗਾ। ਵੀਡੀਓ ਵੇਖ ਕੇ ਸਾਰੀ ਸਕਰੀਨਸ਼ਾਟ ਪਾ ਕੇ ਜਿਹੜਾ ਪੇਮੈਂਟ ਨਾਲ ਦੀ ਨਾਲ ਕਰ ਦੇਗਾ, ਉਹਨੂੰ ਸੂਟ ਮਿਲ ਜਾਏਗਾ। ਹੋਲਡ ਤੇ ਨਹੀਂ ਰੱਖਿਆ ਜਾਏਗਾ, ਕਿਉਂਕਿ ਸਟਾਕ ਹੈ ਨਹੀਂ ਇਹਦੇ ਵਿੱਚ ਇੰਨਾ, ਇਸ ਕਰਕੇ ਹੋਲਡ ਤੇ ਨਹੀਂ ਰੱਖਿਆ ਜਾਏਗਾ। ਇਹ ਲਓ ਜੀ, ਠੀਕ ਹੈ। ਲੈਂਥ ਚੈੱਕ ਕਰ ਲਓ ਬਈ, ਲੈਂਥ ਇੰਨੀ ਬਣੇਗੀ ਇਹਦੀ, ਥੋੜੀ ਵੱਧ ਆ ਬਈ। ਇਹ ਲਓ, ਇਹ ਲਓ ਜੀ, ਥੋੜੀ ਵੱਧ ਆ। ਕਲਰ ਬਹੁਤ ਸੋਹਣਾ ਹੈ ਤੇ ਨਾਲ ਆਏਗੀ ਇਸੇ ਤਰ੍ਹਾਂ ਦਾ ਦੁਪੱਟਾ ਆਏਗਾ ਤੇ ਇਸੇ ਤਰ੍ਹਾਂ ਦੀ ਬਾਟਮ ਆਏਗੀ, ਡਾਟਸ ਵਾਲੀ ਬਾਟਮ ਆਏਗੀ। ਪਿਓਰ ਕਾਟਨ ਕਵਾਂਗੇ ਤੇ ਪਿਓਰ ਕਾਟਨ ਹੀ ਦਵਾਂਗੇ। ਕਲਰ ਚੈੱਕ ਕਰ ਲਓ ਇਹਦੇ। ਕਲਰ ਆ ਗਿਆ ਜੀ ਫਰੋਜ਼ੀ, ਸੀ ਗ੍ਰੀਨ ਫਰੋਜ਼ੀ। ਆਹ ਲਓ, ਠੀਕ ਹੈ ਜੀ। ਕਲਰ ਸਾਰੇ ਹੀ ਬਹੁਤ ਸੋਹਣੇ ਆ। ਸਕਰੀਨਸ਼ਾਟ ਲੈਣਾ ਹੈ, ਭੇਜਣਾ ਸਾਡੇ WhatsApp number ਤੇ। ਦੁਪੱਟੇ ਬਹੁਤ ਸੋਹਣੇ ਆ, ਠੀਕ ਹੈ ਜੀ। ਆਹ ਲਓ, 600 ਰੁਪਏ ਦਾ ਇੱਕ ਸੂਟ, 1150 ਰੁਪਏ ਦੇ ਦੋ ਸੂਟ, ਠੀਕ ਹੈ ਜੀ। 50 ਰੁਪੀਜ਼ ਮਤਲਬ ਲੈਸ ਹੋ ਜਾਏਗੀ, ਕਿਉਂਕਿ ਅਗਲੇ ਸੂਟ ਮੈਂ 700 ਵਾਲੇ ਵੀ ਦਿਖਾਣੇ ਆ। 50 ਰੁਪੀਜ਼ ਲੈਸ ਹੋ ਜਾਏਗੀ। ਦੋ ਸੂਟ ਲੈਣ ਤੇ 50 ਰੁਪੀਜ਼ ਲੈਸ ਹੋ ਜਾਏਗੀ। ਆਹ ਲਓ ਜੀ, ਚੌਥਾ ਕਲਰ ਆ ਗਿਆ ਇਹ ਵਾਲਾ, ਬਹੁਤ ਸੋਹਣਾ ਕਲਰ। ਆਹ ਲਓ ਜੀ, ਠੀਕ ਹੈ। ਆਹ ਲਓ, ਇਹ ਕਲਰ ਆ ਗਿਆ, ਇਸ ਤਰ੍ਹਾਂ ਦਾ ਵਰਕ ਆ ਗਿਆ, ਵਾਈਟ, ਆਫ ਵਾਈਟ, ਤੇ ਇਹ ਬਾਟਮ ਆ ਗਈ, ਨਾਲ ਦੁਪੱਟਾ ਆ ਗਿਆ। ਬਹੁਤ ਸੋਹਣੇ ਦੁਪੱਟੇ ਆ, ਖਿੜੇ ਖਿੜੇ ਕਲਰ ਨੇ। ਇੱਕ ਦੁਪੱਟਾ ਤੁਹਾਨੂੰ ਮੈਂ ਹੋਰ ਖੋਲ ਕੇ ਦਿਖਾ ਦਿੰਨੀ ਆ, ਜੇ ਤੁਸੀਂ ਕਹੋ ਤੇ। ਆਹ ਲਓ। ਬੜਾ ਹੀ Soft ਜਿਹਾ ਇਹ ਮੱਖਣ ਮਲਾਈ, ਠੀਕ ਹੈ ਜੀ। ਆਹ ਲਓ, ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ। ਆਹ ਲਓ ਜੀ, ਠੀਕ ਹੈ, ਇਸ ਤਰ੍ਹਾਂ ਆਏਗਾ ਦੁਪੱਟਾ। ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੈ, 600 ਰੁਪਏ ਇੱਕ ਸੂਟ ਦਾ ਪ੍ਰਾਈਸ ਹੈ, ਠੀਕ ਹੈ। ਸਿੰਗਲ ਸੂਟ ਵੀ ਲੈ ਸਕਦੇ ਆ, ਜ਼ਰੂਰੀ ਨਹੀਂ ਕਿ ਦੋ ਹੀ ਲੈਣੇ ਆ। ਲਓ ਜੀ, ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ, ਸੁਪਰ ਤੋਂ ਵੀ ਉੱਪਰ। ਲਓ ਜੀ, ਇਹ ਆ ਗਈ ਡਿਜ਼ਾਈਨਿੰਗ ਅਗਲੇ ਸੂਟ ਦੀ। ਇਹ ਸਾਰਾ ਗਲੇ ਦਾ ਆ ਗਿਆ ਇਸ ਤਰ੍ਹਾਂ ਵਰਕ, ਠੀਕ ਹੈ, ਇਸ ਤਰ੍ਹਾਂ ਬਣਿਆ ਹੋਇਆ, ਠੀਕ ਹੈ। ਇਹ ਸਾਰਾ ਪ੍ਰਿੰਟਿੰਗ ਆ, ਓਕੇ, ਸਾਰੀ ਪ੍ਰਿੰਟਿੰਗ ਆਏਗੀ ਇਸ ਤਰ੍ਹਾਂ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਜਿਹਾ। ਤੇ ਦੇਖੋ ਜੀ ਨਾਲ ਬਾਟਮ, ਬਾਟਮ ਵੀ ਬਹੁਤ ਪਿਆਰੀ ਜੀ। ਆ ਲਓ ਜੀ, ਠੀਕ ਹੈ, ਇਸ ਤਰ੍ਹਾਂ ਦੀ ਆਏਗੀ। ਤੇ ਨਾਲ ਹੁਣ ਆਪਾਂ ਦੁਪੱਟਾ ਚੈੱਕ ਕਰ ਲੈਂਦੇ ਆ ਕਿ ਦੁਪੱਟਾ ਕਿਵੇਂ ਦਾ ਹੈ।
ਫਰੰਟ ਬੈਕ ਦੋਨੋਂ ਸਾਈਡ ਪ੍ਰਿੰਟਿੰਗ ਆ। ਆਹ ਲਓ ਜੀ, ਪਿਓਰ ਮਲ ਕਾਟਨ ਦਾ ਦੁਪੱਟਾ। ਠੀਕ ਹੈ ਜੀ, ਹੈਗੀ ਕੋਈ ਗੱਲਬਾਤ? ਬਹੁਤ ਸੋਹਣਾ ਸੂਟ ਆ। ਆਹ ਲਓ ਜੀ, ਬੈਕ ਵੀ ਦੇਖ ਲਓ ਤੇ ਫਰੰਟ ਵੀ ਦੇਖ ਲਓ। ਓਕੇ ਜੀ, ਲਓ, ਤੇ ਪ੍ਰਾਈਸ ਸੇਮ ਰਹੇਗਾ, 600 ਰੁਪਇਆ। ਕਲਰ ਇਹਦੇ ਵਿੱਚ ਵੀ ਚਾਰ ਮਿਲ ਜਾਣਗੇ ਤੁਹਾਨੂੰ। ਕਲਰ ਆ ਗਿਆ ਫਰੋਜ਼ੀ, ਫਰੋਜ਼ੀ ਕਲਰ ਆ ਗਿਆ। ਠੀਕ ਹੈ ਜੀ, ਸੂਟ ਤੁਹਾਨੂੰ ਮੈਂ ਇੱਕ ਖੋਲ੍ਹ ਕੇ ਦਿਖਾ ਦਿੱਤਾ ਹੈ, ਕਲਰ ਇਹਦਾ ਤੁਸੀਂ ਦੇਖ ਲਓ, ਬਹੁਤ ਸੋਹਣਾ ਕਲਰ ਆ। ਉਸੇ ਤਰ੍ਹਾਂ ਦਾ ਹੀ ਨਾਲ ਬਾਟਮ ਆਏਗੀ, ਨਾਲ ਆਏਗਾ ਦੁਪੱਟਾ। ਠੀਕ ਹੈ ਜੀ, ਉਸੇ ਤਰ੍ਹਾਂ ਦੀ ਬਾਟਮ ਆਏਗੀ ਤੇ ਨਾਲ ਦੁਪੱਟਾ ਆਏਗਾ। ਨੇੜੇ ਤੋਂ ਦੇਖ ਲਓ, ਸਕਰੀਨਸ਼ਾਟ ਲੈ ਲਓ, ਦੂਰੋਂ ਦੇਖ ਲਓ। ਕੱਟ ਵੀ ਤੁਹਾਨੂੰ ਦਿਖਾ ਦਿੱਤੀ ਹੈ, ਦੱਸ ਦਿੱਤੀ ਹੈ। ਲਓ ਜੀ, ਤੇ ਨੈਕਸਟ ਕਲਰ ਆ ਗਿਆ ਇਹ ਵਾਲਾ। ਵਾਓ, ਬਹੁਤ ਸੋਹਣਾ ਲੈਮਨ ਗ੍ਰੀਨ ਕਲਰ ਆ ਗਿਆ, ਨਿਓਨ ਗ੍ਰੀਨ, ਲੈਮਨ ਗ੍ਰੀਨ। ਲਓ, ਇਸੇ ਤਰ੍ਹਾਂ ਹੀ ਬਾਟਮ ਤੇ ਦੁਪੱਟਾ ਨਾਲ ਸਾਰਿਆਂ ਦੇ ਸੇਮ ਆਏਗਾ, ਕਲਰ ਅਲੱਗ-ਅਲੱਗ ਆਉਣਗੇ। ਬਾਕੀ ਇੱਕੇ ਚਾਰਟ ਦੇ ਸੂਟ ਆ, ਉਹ ਤੁਹਾਨੂੰ ਪਤਾ ਇੱਕ ਚਾਰਟ 'ਚ ਚਾਰ ਕਲਰ ਤੇ ਆਉਂਦੇ ਹੀ ਆਉਂਦੇ ਨੇ। ਸਿੰਗਲ ਸਿੰਗਲ ਪੀਸ ਅਵੇਲੇਬਲ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਭੇਜਣੇ ਆ, ਆਪਣੇ ਆਰਡਰ ਕਨਫਰਮ ਕਰਾਉਣੇ। ਲਓ ਜੀ, ਅਗਲਾ ਕਲਰ ਆ ਗਿਆ ਪਿਸਤਾ ਗ੍ਰੀਨ ਕਲਰ। ਲਓ ਜੀ, ਕੋਈ ਫਿਲਟਰ ਨਹੀਂ ਲੱਗਾ ਹੁੰਦਾ ਆਪਣੀ ਵੀਡੀਓ ਤੇ, ਕੋਈ ਕੁਛ ਨਹੀਂ, ਜੋ ਕਲਰ ਹੈਗਾ ਉਹੀ ਕਲਰ ਦਿਖੇਗਾ। ਠੀਕ ਹੈ, ਕਿਸੇ ਵੇਲੇ ਲਾਈਟਿੰਗ ਦਾ ਕਰਕੇ ਕਲਰ ਚੇਂਜ ਹੁੰਦਾ, ਬਾਕੀ ਕੋਈ ਚੱਕਰ ਨਹੀਂ। ਆਹ ਲਓ, printing bottom, printing dupatta, pure cotton, pure cotton. ਕੋਈ 650 ਦਾ ਨਹੀਂ ਦੇਣ ਡਿਆ, ਕੋਈ ਕਿੰਨੇ ਦਾ ਨਹੀਂ ਦੇਣ ਡਿਆ, ਸਿਰਫ 600 ਰੁਪਏ ਦਾ ਇੱਕ ਸੂਟ, ਤੇ ਦੋ ਸੂਟ ਲੈਣ ਤੇ ਤੁਹਾਨੂੰ ਫੇਰ ਲੈਸ ਕਰ ਦਿੱਤੀ ਹੈ। ਦੋ ਸੂਟ ਤੁਸੀਂ 700 ਵਾਲੇ ਚੋਂ ਵੀ ਇੱਕ ਲੈ ਸਕਦੇ ਹੋ, 600 ਵਾਲੇ ਚੋਂ ਵੀ ਇੱਕ ਲੈ ਸਕਦੇ ਹੋ। ਅਗਲੀ ਡਿਜ਼ਾਈਨਿੰਗ ਤੁਹਾਨੂੰ ਦਿਖਾਉਂਦੇ ਹਾਂ 700 ਵਾਲੇ ਦੀ। ਆਹ ਲਓ ਜੀ, 700 ਵਾਲੇ ਦੀ ਡਿਜ਼ਾਈਨਿੰਗ ਚੈੱਕ ਕਰੋ। ਮੈਨੂੰ ਪਤਾ ਹੈ ਕਿ ਇਹਦੇ ਬਹੁਤ ਸਾਰੇ ਆਰਡਰ ਆਉਣਗੇ, ਇੰਨਾ ਕੁ ਪਿਆਰਾ ਪੀਸ ਹੈ ਨਾ ਇਹ, ਬਹੁਤ ਪਿਆਰਾ ਪੀਸ ਹੈ, ਇਸ ਤਰ੍ਹਾਂ ਬਣੇਗਾ। ਠੀਕ ਹੈ, ਆਹ ਲਓ ਜੀ, ਓਕੇ ਜੀ, ਬਹੁਤ ਪਿਆਰਾ ਪੀਸ ਹੈ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਏਗੀ ਬਲੈਕ ਕਲਰ ਦੀ ਕਾਟਨ ਦੀ ਬਾਟਮ ਤੇ ਨਾਲ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ। ਠੀਕ ਹੈ ਜੀ, ਇਹ ਲਓ, ਇਹ ਆ ਗਿਆ ਨਾਲ ਦੁਪੱਟਾ। ਜਿਸ ਤਰ੍ਹਾਂ ਦੀ ਸ਼ਰਟ ਆਏਗੀ ਉਸੇ ਤਰ੍ਹਾਂ ਦਾ ਹੀ ਦੁਪੱਟਾ ਆਏਗਾ ਨਾਲ। ਠੀਕ ਹੈ ਜੀ, ਇਹ ਲਓ, ਓਕੇ ਜੀ, ਇਹ ਲਓ, ਠੀਕ ਹੈ ਜੀ, ਬਹੁਤ ਸੋਹਣਾ ਪੀਸ ਆ, ਡਿਜ਼ਾਈਨਰ ਜਿਹਾ ਪੀਸ ਆ। ਓਕੇ ਜੀ, ਇਹ ਲਓ। ਤੇ ਕਲਰ ਇਹਦੇ ਵਿੱਚ ਮਿਲ ਜਾਣਗੇ, ਕਲਰ ਦੋ ਦੋ ਪੀਸ ਮਿਲ ਜਾਣਗੇ ਤੁਹਾਨੂੰ, ਸੇਮ ਕਲਰ 'ਚ ਹੀ ਆ ਮੈਨੂੰ ਲੱਗਦਾ, ਬਾਕੀ ਆਪਾਂ ਚੈੱਕ ਕਰ ਲੈਂਦੇ ਆ। ਸੇਮ 'ਚ ਹੀ ਦੋ ਪੀਸ ਮਿਲ ਜਾਣਗੇ। ਫਿਰ ਨੈਕਸਟ ਆ ਗਿਆ ਜੀ, ਆ ਲਓ ਜੀ, ਇਹ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹਦੇ ਨਾ ਗਲੇ ਦੇ ਉੱਪਰ ਵਰਕ ਆ ਸਾਰਾ, ਠੀਕ ਹੈ, ਇਸ ਤਰ੍ਹਾਂ, ਠੀਕ ਹੈ ਜੀ, ਇਵੇਂ ਆਏਗੀ। ਓਕੇ ਜੀ, ਹੈਲੋ, ਇਸ ਤਰ੍ਹਾਂ ਆਏਗਾ ਇਹ। ਤੇ ਇਹਦੇ ਨਾਲ ਆਏਗੀ ਰਿਓਨ ਦੀ ਬਾਟਮ। ਦੇਖੋ ਜੀ, ਕਿਸੇ ਨਾਲ ਰਿਓਨ ਦੀ ਲੱਗੀ ਹੋਈ ਹੈ। ਰਿਓਨ ਦੀ ਬਾਟਮ ਤੁਹਾਨੂੰ ਪਤਾ ਮਹਿੰਗੇ ਸੂਟਾਂ ਨਾਲ ਹੀ ਲੱਗੀ ਹੁੰਦੀ। ਲੱਗੀ ਹੈ ਰਿਓਨ ਦੀ ਬਾਟਮ ਤੇ ਇਹ ਆਏਗਾ ਨਾਲ ਦੁਪੱਟਾ, ਠੀਕ ਹੈ ਜੀ, ਇਹ ਆਏਗਾ ਨਾਲ ਦੁਪੱਟਾ ਤੇ ਪ੍ਰਾਈਸ ਉਹੀ ਲੱਗੇਗਾ ਜੀ, 700 ਰੁਪਇਆ। ਲਓ ਜੀ, ਅਗਲਾ ਆ ਗਿਆ ਪੀਸ। ਇਹ ਵੀ ਪੀਸ ਬਹੁਤ ਪਿਆਰਾ ਰਿਓਨ ਦੀ ਬਾਟਮ ਦੇ ਨਾਲ, ਠੀਕ ਹੈ, ਰਿਓਨ ਦੀ ਬਾਟਮ। ਹੈਲੋ ਜੀ, ਤੇ ਪ੍ਰਿੰਟਿੰਗ ਚੈੱਕ ਕਰੋ, ਪ੍ਰਿੰਟ ਇੰਨੀ ਪਿਆਰਾ ਪ੍ਰਿੰਟ ਆ ਗਿਆ, ਫਰੰਟ ਬੈਕ ਦੋਨੋਂ ਪਾਸੇ ਬਣੇ ਹੋਏ ਆ, ਠੀਕ ਹੈ। ਇਹ ਸਟੱਫ ਬਹੁਤ ਸੋਹਣਾ, ਜਾਮ ਕਾਟਨ ਵਰਗਾ ਸਟੱਫ ਲੱਗਦਾ ਪਿਆ, ਠੀਕ ਹੈ ਜੀ। ਇਹ ਆਏਗੀ ਨਾਲ ਬਾਟਮ ਤੇ ਦੁਪੱਟਾ ਬੜਾ ਸੋਹਣਾ ਬਈ, ਬਹੁਤ ਸੋਹਣਾ ਦੁਪੱਟਾ ਲਾਈਨਿੰਗ ਵਾਲਾ। ਹੈਲੋ ਜੀ, ਇਸ ਤਰ੍ਹਾਂ ਦਾ ਦੁਪੱਟਾ ਆਏਗਾ ਔਰ ਸੈਲਫ ਲਾਈਨਿੰਗ ਆਏਗੀ ਵਿੱਚ, ਠੀਕ ਹੈ। ਹੈਲੋ ਜੀ, ਇਹ ਆ ਗਿਆ ਦੁਪੱਟਾ। ਪ੍ਰਾਈਸ ਲੱਗੇਗਾ 700 ਰੁਪਇਆ। 700 ਰੁਪਏ ਚ ਪਿਓਰ ਕਾਟਨ ਦਾ ਸੂਟ ਵਿਦ ਕਾਟਨ ਦੁਪੱਟਾ। ਲਓ ਜੀ, ਨੈਕਸਟ ਸੂਟ ਆ ਗਿਆ ਇਹ ਵਾਲਾ, ਇਸ ਤਰ੍ਹਾਂ ਆਏਗਾ, ਠੀਕ ਹੈ। ਇਹ ਵੀ ਸੂਟ ਦਾ ਪ੍ਰਿੰਟ ਬਹੁਤ ਪਿਆਰਾ ਹੈ, ਕਲਰ ਬਹੁਤ ਪਿਆਰਾ, ਗਲੇ ਦੇ ਉੱਪਰ ਤੁਹਾਨੂੰ ਮੋਤੀ ਦਾ ਵਰਕ ਵੀ ਨਾਲ ਮਿਲੇਗਾ, ਠੀਕ ਹੈ। ਤੇ ਇਹ ਆ ਗਈ ਬਾਟਮ ਨਾਲ, ਬਾਟਮ ਆਏਗੀ ਉਹੀ ਰਿਓਨ ਦੀ, ਇਹਦੇ ਨਾਲ ਦੁਪੱਟਾ ਦੂਸਰਾ ਲੱਗਿਆ ਹੋਇਆ। ਆ ਲਓ ਜੀ, ਦੁਪੱਟਾ ਨਹੀਂ ਕਾਟਨ ਦਾ ਆਏਗਾ, ਦੁਪੱਟਾ ਨਾਲ ਆਏਗਾ ਦੂਸਰਾ ਜਿਹੜਾ ਆਮ ਹੀ ਦੁਪੱਟੇ ਹੁੰਦੇ ਨੇ, ਪਿਓਰ ਦਾ ਨਹੀਂ ਹੈ ਇਹ, ਠੀਕ ਹੈ, ਪਿਓਰ ਦਾ ਨਹੀਂ ਹੈ, ਸੈਮੀ ਪਿਓਰ ਜਿਨ੍ਹਾਂ ਨੂੰ ਕਹਿ ਦਿੰਦੇ, ਉਹ ਦੁਪੱਟਾ ਆਏਗਾ। ਲਓ ਜੀ, ਇੱਕ ਸੂਟ ਦੇ ਵਿੱਚ ਹੋਇਆ ਘਪਲਾ, ਇਹਦੇ ਨਾਲ ਕਾਟਨ ਦਾ ਦੁਪੱਟਾ ਨਹੀਂ, ਪਰ ਬਹੁਤ ਸੋਹਣਾ ਦੁਪੱਟਾ ਲੱਗੇਗਾ ਨਾਲ। ਹੈਲੋ ਜੀ, ਬਾਕੀ ਤੁਹਾਡੀ ਚੁਆਇਸ ਹੈ, ਜਿਹਨੇ ਲੈਣਾ ਹੋਏਗਾ ਉਹ ਲੈ ਸਕਦਾ, ਠੀਕ ਹੈ। ਹੈਲੋ ਜੀ, ਇਹ ਸੂਟ 700 ਵਾਲੇ ਦਾ ਵੀ ਆਪਾਂ, ਹਨਾ, ਲਾ ਦਾਂਗੇ, 650 ਹੀ ਲਾ ਦਾਂਗੇ। ਅਗਰ ਕਿਸੇ ਨੇ ਮਤਲਬ ਉਹ ਸੂਟ ਨਾਲ ਲਏਗਾ ਤੇ ਲੈਸ ਕਰਕੇ ਲਾ ਦਾਂਗੇ, ਸੇਮ ਪ੍ਰਾਈਸ 600 'ਚ ਹੀ ਲਾ ਦਾਂਗੇ, ਕਿਉਂਕਿ ਦੁਪੱਟੇ ਦਾ ਥੋੜਾ ਮੈਨੂੰ ਫਰਕ ਲੱਗਦਾ ਪਿਆ। ਲਓ ਜੀ, ਉਹਦਾ ਜਿਹੜਾ ਪਹਿਲਾ ਕਲਰ ਦਿਖਾਇਆ, ਉਹਦੇ ਵਿੱਚ ਕਲਰ ਆ ਗਿਆ, ਠੀਕ ਹੈ।
ਹਲੋ ਜੀ, ਇਹ ਕਲਰ ਆ ਗਿਆ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਲਾਈਟ ਕਲਰ ਆ, ਕਾਟਨ ਦਾ ਸੂਟ ਆ, ਨਾਲ ਕਾਟਨ ਦਾ ਦੁਪੱਟਾ, ਰਿਓਨ ਦੀ ਬਾਟਮ, ਰਿਓਨ ਦੀ ਬਾਟਮ ਬਈ ਸੁਪਰ 700 ਵਾਲੇ ਸੂਟ ਦੇ ਨਾਲ ਬਹੁਤ ਸੋਹਣਾ ਪੀਸ ਆ। 3 ਪੀਸ ਸੂਟ ਆਉਣਗੇ। ਤੇ ਲਾਸਟ ਡਿਜ਼ਾਈਨ ਆਪਣੇ ਕੋਲ ਆ ਗਿਆ ਇਹ ਵਾਲਾ। ਇਹ ਵੀ ਪੀਸ ਬਹੁਤ ਸੋਹਣਾ, ਇਹ ਵੀ ਲਾਈਨਿੰਗ ਵਾਲਾ ਦੁਪੱਟਾ ਆਊਗਾ। ਇਹ ਮੈਨੂੰ ਜਦੋਂ ਮੈਂ ਦੇਖਿਆ ਸੀ, ਮੈਨੂੰ ਉਦੋਂ ਹੀ ਬੜਾ ਸੋਹਣਾ ਲੱਗਿਆ ਸੀਗਾ। ਲਓ ਜੀ, ਠੀਕ ਹੈ, ਇਹਦੇ ਵਿੱਚ ਵੀ ਤੁਹਾਨੂੰ ਦੋ ਪੀਸ ਮਿਲ ਜਾਣਗੇ। ਇਹ ਡਿਜ਼ਾਈਨਿੰਗ ਆਏਗੀ ਤੇ ਇਹ ਆਏਗੀ ਬਾਟਮ ਤੇ ਇਹ ਆਏਗਾ ਨਾਲ ਦੁਪੱਟਾ। ਦੁਪੱਟਾ ਚੈੱਕ ਕਰ ਲਓ, ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ। ਇਹ ਸੀਗੇ ਆਪਣੇ ਅੱਜ ਦੇ ਸੂਟ। ਪਹਿਲੇ ਸੂਟ ਜਿਹੜੇ ਮੈਂ ਦਿਖਾਏ ਕਾਟਨ ਦੁਪੱਟਿਆਂ ਨਾਲ, ਉਹਨਾਂ ਦਾ ਪ੍ਰਾਈਸ 600 ਰੁਪਇਆ ਸੀਗਾ। ਜਿਹੜੇ ਮੈਂ ਹੁਣ ਬਾਅਦ ਵਿੱਚ ਦਿਖਾਏ, ਇਹਨਾਂ ਦਾ ਪ੍ਰਾਈਸ 700 ਰੁਪਇਆ। ਦੋ ਸੂਟ ਲੈਣ ਤੇ 50 ਰੁਪੀਸ ਲੈਸ ਹੋ ਜਾਏਗੀ, ਠੀਕ ਹੈ ਜੀ। ਜਿਹੜੇ ਮਰਜ਼ੀ ਦੋ ਸੂਟ ਲੈ ਸਕਦੇ, 600 ਵਾਲਾ ਵੀ, 700 ਵਾਲਾ ਵੀ। Thank you, ਧੰਨਵਾਦ।